ਤੁਸੀਂ ਉਹ ਤੇ ਚਾਰਾ ਮੰਡੀ ਦਾ ਮਾਲ ਗੇਰਿਆ, ਮੈਂ ਤੁਹਾਨੂੰ ਉੱਥੇ ਹੀ ਬਸ ਸੜਕ ਤੇ ਗੇਰ ਲਓ ਜੀ।
ਅਸੀਂ ਕੰਮ ਸੈਕਟਰੀ ਕੋਲ ਆਏ ਆ, ਇਹ ਤਾਂ ਹਰ ਗੱਲ ਦੇ ਵਿੱਚ ਟੰਗ, ਹਰ ਗੱਲ ਦੇ ਵਿੱਚ ਟੰਗ, ਹਰ ਗੱਲ ਦੇ ਕੰਮ ਹੈ ਆ। ਨਿਕਣਾ ਪੈ ਕੇ ਮੰਡੀ 'ਚ ਸਬਜ਼ੀ ਮੰਡੀ ਨੇ ਬੁਰਾ ਹਾਲ ਕਰਿਆ ਪਿਆ। ਬਿਲਕੁਲ ਨਹੀਂ ਤੁਹਾਨੂੰ ਕੰਮ ਕਰਨ ਦੇਣਾ ਇੱਥੇ, ਤੁਸੀਂ ਚਲੋ ਉੱਠ।
ਕੋਈ ਗੱਲ ਨਹੀਂ, ਨਹੀਂ ਕੰਮ। ਸਰ, ਗੱਲ ਇਦਾਂ ਹੈਗੀ ਹੈ, ਕੱਲ ਔਰ ਪਰਸੋਂ, ਅੱਜ ਐਤਵਾਰ ਹੈ, ਸ਼ਨੀਵਾਰ ਔਰ ਸ਼ੁੱਕਰਵਾਰ ਡਿਪਾਰਟਮੈਂਟ ਦੇ ਦੋ ਬੰਦੇ ਗਏ ਸੀਗੇ, ਸੁਪਰਵਾਈਜ਼ਰ ਔਰ ਸੈਕਟਰੀ। ਉਹਨਾਂ ਨੇ ਪਰਸੋਂ ਦੋ ਦੁਕਾਨਾਂ ਚੈੱਕ ਕੀਤੀਆਂ। ਦੋ ਦੁਕਾਨਾਂ ਦੇ ਵਿੱਚੋਂ ਇੱਕ ਦੇ ਪੰਜ ਸੌ ਗ੍ਰਾਮ ਦਾ ਤੇ ਇੱਕ ਦੇ ਸਵਾ ਕਿਲੋ ਦਾ ਫਰਕ ਸੀਗਾ। ਉਸ ਤੋਂ ਬਾਅਦ ਸੁ- ਉਸ ਤੋਂ ਬਾਅਦ ਕੱਲ ਫਿਰ ਦੁਬਾਰਾ ਚੈਕਿੰਗ ਕੀਤੀ ਗਈ, ਉਹਦੇ 'ਚ ਇੱਕ ਦੁਕਾਨ ਫੜੀ ਗਈ, ਇਹਦੇ ਸਵਾ ਕਿਲੋ ਫਰਕ ਸੀਗਾ। ਸੈਕਟਰੀ ਸਾਹਿਬ ਵੱਲੋਂ ਉਹਨਾਂ ਨੂੰ ਆਰਡਰ ਕੀਤਾ ਗਿਆ ਕਿ ਆਪਣੀ ਜਿਹੜੀਆਂ ਬੁੱਕਸ ਹੈਗੀਆਂ ਨੇ, ਕਿੰਨਾ ਮਾਲ ਤੁਸੀਂ ਆੜ੍ਹਤ ਜ਼ਿਮੀਂਦਾਰ ਦਾ ਤੋਲਿਆ ਹੈਗਾ, ਲੈ ਕੇ ਸਾਡੇ ਕੋਲ ਆ ਜਾਓ। ਪਹਿਲੀ ਗੱਲ ਇਹ ਜੀ। ਦੂਜੀ ਗੱਲ ਇਹ ਕਹਿ ਰਹੇ ਹੈ ਕਿ ਸਾਨੂੰ ਜਿਹੜੀ ਕਣਕ ਗੇਰਨ ਨਹੀਂ ਦਿੱਤੀ ਜਾ ਰਹੀ। ਸਾਡੇ ਕਿਸਾਨ ਭਰਾ ਹੈਗੇ ਆ, ਅਸੀਂ ਇਹਨਾਂ ਦੀ ਸੇਵਾ 'ਚ ਬੈਠੇ ਹਾਂ। ਕੋਈ ਵੀ ਚੇਅਰਮੈਨ ਇੰਨਾ ਟਾਈਮ ਨਹੀਂ ਦਿੰਦਾ ਜਿੰਨਾ ਮੈਂ ਦਿੰਦਾ ਹੈਗਾ। ਮੇਰਾ ਪ੍ਰੋਪਰ ਰੋਜ਼ ਪ੍ਰੋਪਰ ਰੋਜ਼ ਟਾਈਮ ਲਿਖਿਆ ਜਾਂਦਾ ਹੈਗਾ। ਤੁਹਾਨੂੰ ਪੱਤਰਕਾਰ ਭਰਾਵਾਂ ਨੂੰ ਵੀ ਪਤਾ, ਸਾਰੇ ਸ਼ਹਿਰ ਨੂੰ ਵੀ ਪਤਾ ਹੈਗਾ। ਰੋਜ਼ ਹੀ ਮੈਸੇਜ ਪੈਂਦਾ ਹੈ ਕਿ ਮੈਂ ਦੋ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਬੈਠੂੰਗਾ। ਕਿਸੇ ਨੂੰ ਕੋਈ ਮਨਾ ਨਹੀਂ ਕੀਤਾ ਜਾਂਦਾ। ਇੱਕ ਰਜਿਸਟਰ ਲੱਗਿਆ ਹੋਇਆ ਜ਼ਰੂਰ ਹੈਗਾ। ਦੇਖੋ, ਕੋਈ ਆਂਦਾ ਹੈਗਾ, ਕੀ ਕੰਮ ਆਇਆ ਹੈਗਾ, ਬੰਦਾ ਅੰਦਰ ਕਿਵੇਂ ਬੈਠਾ ਮੀਟਿੰਗ ਕਰ ਰਿਹਾ ਹੁੰਦਾ, ਦੋ ਬੰਦੇ ਹੋਰ ਫਾਲਤੂ ਬੈਠੇ ਹੁੰਦੇ ਨੇ। ਬੰਦਾ ਹਰ ਬੰਦੇ ਨਹੀਂ ਮਿਲ ਸਕਦਾ, ਕਹਿੰਦਾ ਸਰ ਤੁਸੀਂ ਆਪਣਾ ਨਾਮ ਤੇ ਫੋਨ ਨੰਬਰ ਦੇ ਦਿਓ, ਪੰਜ ਮਿੰਟ ਬੈਠੋ। ਉੱਥੇ ਗੈਸਟ ਰੂਮ ਬਣਾਇਆ ਹੋਇਆ ਹੈਗਾ, ਏਸੀ ਲੱਗਿਆ, ਚਾਹ ਪਾਣੀ ਅਰੇਂਜਮੈਂਟ ਕੀਤਾ ਗਿਆ। ਪੰਜ ਮਿੰਟ ਬੈਠੋ, ਫ੍ਰੀ ਹੁੰਦੇ ਆ ਉਹਨਾਂ ਨੂੰ ਬੁਲਾ ਦਿੰਦੇ ਆ। ਹਰ ਬੰਦੇ ਨੂੰ ਬੁਲਾਇਆ ਜਾਂਦਾ ਹੈ, ਚਾਹੇ ਸਬਜ਼ੀ ਮੰਡੀ ਦਾ ਹੈ, ਚਾਹੇ ਆੜਤੀ ਹੈ। ਇਸ ਤੋਂ ਇਲਾਵਾ ਜੇ ਸ਼ਹਿਰ ਦਾ ਵੀ ਕੋਈ ਸਾਡਾ ਨਿਵਾਸੀ ਮੇਰੇ ਕੋਲ ਆਉਂਦਾ ਹੈ, ਸ਼ਹਿਰ ਦਾ ਮੇਰਾ ਆਉਂਦਾ ਹੈਗਾ, ਉਹਦੇ ਵਾਸਤੇ ਮੋਸਟ welcome ਹੈ। ਮੈਂ ਜਿਹੜੀ ਪੋਸਟ ਪਾਉਂਦਾ ਉਸ 'ਚ ਲਿਖਦਾ ਕਿ ਸ਼ਹਿਰ ਨੂੰ ਪ੍ਰੋਬਲਮ ਕਿਸੇ ਵੀ ਤਰ੍ਹਾਂ, ਕਿਸੇ ਵੀ ਬੰਦੇ ਨੂੰ ਕੋਈ ਪ੍ਰੋਬਲਮ ਹੋਵੇ ਤੇ ਮੈਨੂੰ ਆ ਕੇ ਮਿਲ ਸਕਦਾ ਹੈਗਾ। ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਹੈਗੀ ਹੈ, ਸ਼ਹਿਰ ਦੀ ਵੀ ਦਿੱਤੀ ਹੈਗੀ ਹੈ, ਮੰਡੀ ਦੀ ਵੀ ਦਿੱਤੀ ਹੈਗੀ ਹੈ। ਅਸੀਂ ਘਰ ਘਰ ਜਾ ਕੇ ਵੋਟਾਂ ਮੰਗੀਆਂ ਹੈਗੀਆਂ ਨੇ। ਵੋਟਾਂ ਮੰਗਣ ਨਾਲ ਕਲੀਅਰ ਤੁਸੀਂ ਸਾਨੂੰ ਵੋਟਾਂ ਪਾ ਕੇ ਸਾਡੀ ਸਰਕਾਰ ਬਣਾਈ ਹੈ। ਤੁਹਾਡੇ ਵੋਟਾਂ ਦੇ ਕਾਰਨ, ਤੁਹਾਡੀ ਸਰਕਾਰ ਦੇ ਕਾਰਨ ਅੱਜ ਮੈਨੂੰ ਕੁਰਸੀ ਮਿਲੀ ਹੈ। ਮੇਰਾ ਫਰਜ਼ ਬਣਦਾ ਹੈ ਕਿ ਮੈਂ ਤੁਹਾਡੀ ਸੇਵਾ ਕਰਾਂ। ਉਸ ਤੋਂ ਬਾਅਦ ਇਹ ਗੱਲ ਕਰਦੇ ਹੈਗੇ ਜੀ ਮਾਲ ਗੇਰਨ ਦੀ। ਅੱਜ ਇਹਨਾਂ ਨੇ ਚਾਰਾ ਮੰਡੀ ਦੇ ਬਾਹਰਲੇ ਪਾਸੇ, ਚਾਰਾ ਮੰਡੀ ਦੇ ਅੰਦਰ, ਚਾਰਾ ਮੰਡੀ ਦੇ ਅੰਦਰ ਤੁਸੀਂ ਸ਼ਾਇਦ ਖਬਰ ਸੁਣੀ ਹੋਣੀ ਹੈ, ਏਟੀ ਨਾਈਨ ਨਿਊਜ਼ ਤੇ ਲੱਗੀ ਸੀ ਕਿ ਨਜਾਇਜ਼ ਤੌਰ ਤੇ ਟਰੱਕ ਖੜੇ ਹੈਗੇ ਆ। ਬੜੀ ਜੱਦੋ ਜਹਿਦ ਨਾਲ ਉਹ ਟਰੱਕ ਮੈਂ ਖੜ ਕੇ ਉੱਥੋਂ ਖਾਲੀ ਕਰਵਾਏ, ਉੱਥੇ ਸਾਰੀ ਸਾਫ਼ ਸਫਾਈ ਕਰਾਈ। ਅੱਜ ਇਹਨਾਂ ਨੇ ਉੱਥੇ ਅੰਦਰ ਵੀ ਗੇਰਤੀ ਤੇ ਬਾਹਰ ਵੀ ਗੇਰਤੀ। ਸਾਡੀ ਮੰਡੀ, ਸਬਜ਼ੀ ਮੰਡੀ ਦੇ ਵਿੱਚ ਅੱਜ ਤੋਂ ਪੰਦਰਾਂ ਵੀਹ ਮਹੀਨਾ ਪਹਿਲਾਂ ਇੰਨਾ ਬੁਰਾ ਹਾਲ ਸੀ, ਉੱਥੋਂ ਕੋਈ ਸਾਈਕਲ ਲੈ ਕੇ ਵੀ ਨਹੀਂ ਲੰਘ ਸਕਦਾ ਸੀਗਾ। ਸਾਰੀ ਮੰਡੀ ਨੂੰ ਸਿੱਧਾ ਕੀਤਾ, ਲਾਈਨਿੰਗ ਕੀਤੀ, ਰੇਹੜੀਆਂ ਸੈੱਟ ਕੀਤੀਆਂ। ਉਸ ਤੋਂ ਬਾਅਦ ਜਿਹੜੀ ਫੜੀਆਂ ਸੜਕ ਤੇ ਬੈਠੇ ਉਹਨਾਂ ਨੂੰ ਅਸੀਂ ਨਕਸ਼ਾ ਬਣਾ ਕੇ ਦਿੱਤਾ ਹੈਗਾ। ਮੈਂ ਤੁਹਾਨੂੰ ਨਕਸ਼ੇ ਦੀ ਕਾਪੀ ਦੋ ਮਿੰਟ ਦੇ ਮੇਰੇ ਕੋਲ ਲੱਭ ਨਹੀਂ ਰਹੀ ਹੈਗੀ। ਨਕਸ਼ੇ ਵਿੱਚ ਦਿੱਤਾ ਕਿ ਇੱਕ ਸਾਈਡ ਤੇ ਰੇਹੜੀਆਂ ਲਾ ਲਓ, ਜਿਹੜੇ ਆਮ ਸ਼ਹਿਰ ਵਾਸੀ ਹੈਗੇ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਅੱਜ ਇਹਨਾਂ ਨੇ ਉੱਥੇ ਕਣਕ ਗੇਰ ਲਈ। ਕਣਕ ਗੇਰ ਕੇ ਮੈਨੂੰ ਇਹਨਾਂ ਦਾ ਫੋਨ ਆਇਆ, ਕਹਿੰਦੇ ਮਿਲਣਾ ਹੈਗਾ। ਮੈਂ ਕਿਹਾ ਕੋਈ ਗੱਲ ਨਹੀਂ, ਜੀ ਆਇਆਂ ਨੂੰ। ਆ ਗਏ ਜੀ ਮੇਰੇ ਨਾਲ ਆਪਣੇ ਮੰਡੀ ਦੇ ਵਿੱਚ ਹੀ ਮੈਂ ਸੀਗਾ ਸਵੇਰੇ। ਇਹਨਾਂ ਨੇ ਮੇਰੇ ਨਾਲ ਸਾਰੀ ਗੱਲਬਾਤ ਕੀਤੀ। ਮੈਂ ਇਹਨਾਂ ਨੂੰ ਬੇਨਤੀ ਇੱਕੋ ਕੀਤੀ ਹੈਗੀ ਹੈ ਕਿ ਤੁਸੀਂ ਜਿੱਥੇ ਵੀ ਫੜੀਆਂ ਬਣਾ ਰਹੇ ਹੈਗੇ ਉੱਥੇ ਨਾ ਗਿਰੋ, ਚਾਹੇ ਤੁਸੀਂ ਮੇਰੇ ਮੂਹਰੇ ਗੇਰ ਲਓ, ਚਾਹੇ ਸੜਕ ਤੇ ਗੇਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਉਸ ਤੋਂ ਬਾਅਦ ਮੈਨੂੰ ਸੈਕਟ ਇਹਨਾਂ ਦਾ ਫੋਨ ਆ ਪ੍ਰਧਾਨ ਜੀ ਦਾ, ਕਹਿੰਦੇ ਤੇਰੇ ਵਰਗੇ ਛੱਤੀ ਚੇਅਰਮੈਨ ਆਏ ਤੇ ਛੱਤੀ ਗਏ, ਤੂੰ ਸਮਝਦਾ ਕੀ ਆ ਆਪਣੇ ਆਪ ਨੂੰ? ਅਸੀਂ ਤਾਂ ਜਿੱਥੇ ਗੇਰਾਂ ਗੇਰਾਂ, ਜੋ ਤੂੰ ਕਰਨਾ ਕਰ ਲੈ। ਇਹਦੀ ਜਿਹੜੀ ਰਿਕਾਰਡਿੰਗ ਹੈਗੀ ਸੀਐਮ ਸਾਹਿਬ ਤੱਕ ਪਹੁੰਚ ਚੁੱਕੀ ਹੈਗੀ ਹੈ, ਕਲੀਅਰ ਮੇਰੇ ਕੋਲ ਰਿਕਾਰਡਿੰਗ ਹੈਗੀ ਹੈ, ਸਾਰੀ ਗੱਲਾਂ ਉੱਪਰ ਪਹੁੰਚ ਗਈਆਂ ਜੀ। ਉਸ ਤੋਂ ਬਾਅਦ ਤੀਜੀ ਗੱਲ ਕਰ ਰਹੇ ਪ੍ਰਾਈਵੇਟ ਦੀ। ਪ੍ਰਾਈਵੇਟ ਸਚਿਨ ਜੀ, ਕੱਲ ਪ੍ਰਾਈਵੇਟ ਕਣਕ ਕਿੰਨੀ ਦਿੱਤੀ ਆ? ਆਓ ਜੀ ਹਜ਼ਾਰ ਜੀ,
ਸਰ, ਕੱਲ ਜਿਹੜੀ ਔਨ the record ਲਿਖਾਈ ਸੀਗੀ ਆਪਾਂ, ਬਾਈ ਅੱਠ ਸੌ ਚਾਲੀ ਕੁਇੰਟਲ ਜਿਹੜਾ ਲਿਖਾਇਆ ਸੀਗਾ।
ਬਾਈ ਅੱਠ ਸੌ ਚਾਲੀ ਮੈਟ੍ਰਿਕ ਟਨ।
ਕੁਇੰਟਲ, ਹਾਂਜੀ, ਕੁਇੰਟਲ ਜੀ।
ਕਿੰਨੇ ਹੋ ਗਈ ਟੋਟਲ ਬੋਰੀ, ਕਿੰਨੀ ਹੋ ਗਈ?
ਬਾਈ ਅੱਠ ਸੌ ਚਾਲੀ ਕੁਇੰਟਲ ਹੋ ਗਈ ਜੀ, ਡਬਲ ਹੋ ਗਈ, ਪੰਤਾਲੀ ਹਜ਼ਾਰ ਦੇ ਕਰੀਬ ਬੋਰੀ ਹੋ ਗਈ।
ਪੰਤਾਲੀ ਹਜ਼ਾਰ ਬੋਰੀ ਕੱਲ ਪ੍ਰਾਈਵੇਟ ਫਰਮਸ ਨੂੰ ਦਿੱਤੀ ਹੈ, ਜਿਹੜੀ ਪ੍ਰਾਈਵੇਟ ਫਲੋਰ ਮਿਲਾਂ ਹੈਗੀ ਉਹਨਾਂ ਨੂੰ ਦਿੱਤੀ ਹੈਗੀ ਹੈ। ਗੱਲ ਕੀਤੀ ਇਹਨਾਂ ਨੇ ਮਹਿੰਦਰ ਦੀ, ਇਹਨਾਂ ਬਹੁਤ ਬੁਲਾਇਆ ਤੁਹਾਡੇ ਪਹਿਲਾਂ, ਅ, ਮਤਲਬ ਗੱਲ ਕਰਦੇ ਹੋਏ ਇਹਨਾਂ ਕਿਹਾ ਮਹਿੰਦਰ ਨੂੰ ਮਹਿੰਦਰ ਨੂੰ ਦਿੰਦੇ ਨਹੀਂ ਹੈ। ਮਹਿੰਦਰ ਜੀ ਦੇ ਕੋਲ ਮਾਰਕੀਟ ਕਮੇਟੀ
ਨਹੀਂ, ਸਾਰੇ ਪ੍ਰਾਈਵੇਟ ਦੀ ਗੱਲ ਹੋਈ ਆ।
ਸਰ, ਇੱਕ ਮਿੰਟ, ਪੰਤਾਲੀ ਪੰਤਾਲੀ ਹਜ਼ਾਰ ਕੱਟਾ, ਪੰਤਾਲੀ ਹਜ਼ਾਰ ਕੱਟਾ ਕੱਲ ਦਿੱਤਾ ਐਜ਼ ਪਰ ਰਿਕਾਰਡ, ਤੁਸੀਂ ਮੇਰੇ ਤੋਂ ਕਾਪੀ ਲੈ ਸਕਦੇ ਹੋ। ਰਹੀ ਗੱਲ ਇਹ ਭਾਈ ਸਾਹਿਬ ਦੀ, ਡਿਪਾਰਟਮੈਂਟ ਦੇ ਵੱਲੋਂ ਤਿੰਨ ਕਰੋੜ ਦਸ ਲੱਖ ਰੁਪਏ ਦੀ ਇਹਨਾਂ ਕੰਦੀ ਦੇਣਦਾਰੀ ਕੱਢੀ ਗਈ ਹੈਗੀ ਹੈ। ਇੱਕ ਮਿੰਟ ਭਾਈ ਸਾਹਿਬ, ਤਿੰਨ ਕਰੋੜ ਦਸ ਲੱਖ ਦੀ ਦੇਣਦਾਰੀ ਕੱਢੀ ਗਈ ਹੈ। ਇਹਨਾਂ ਤੋਂ ਇਲਾਵਾ ਸਾਰਿਆਂ ਨੂੰ ਮਾਲ ਦਿੱਤਾ ਜਾ ਰਿਹਾ ਹੈਗਾ। ਪੰਤਾਲੀ ਹਜ਼ਾਰ ਕੱਟਾ ਇੱਕ ਦਿਨ 'ਚ ਦਿੱਤਾ ਹੈਗਾ, ਜਦ ਕਿ ਕੱਲ ਪਟਿਆਲੇ ਮੰਡੀ ਦੇ ਵਿੱਚ ਸਿਰਫ ਸੱਤ ਸੌ ਚੁਰੰਜਾ ਕੱਟੇ ਦਿੱਤੇ ਗਏ।
ਉੱਥੇ ਫਸਲ ਨਹੀਂ ਆਈ ਹਜੇ,
ਗੱਲ ਇਦਾਂ ਹੈ ਜੀ, ਮੈਂ ਪੰਤਾਲੀ ਹਜ਼ਾਰ ਕੱਟਾ ਦਿੱਤਾ ਹੈਗਾ।
ਉੱਥੇ ਫਸਲ ਨਹੀਂ ਆਈ।
ਡਿਪਾਰਟਮੈਂਟ ਵੱਲੋਂ ਇੱਕ ਨੋਟਿਸ ਆਇਆ ਹੈਗਾ ਕਿ ਇਹਨਾਂ ਦੀ ਪ੍ਰਾਪਰਟੀ ਨੂੰ ਅਟੈਚ ਕੀਤਾ ਜਾਵੇ, ਇਸ ਕਰਕੇ ਇਹਨਾਂ ਦੀ ਸਾਰੀ ਫਰਮਾਂ ਬੰਦ ਕਰ ਦਿੱਤੀਆਂ ਗਈਆਂ ਨੇ ਜਿਹਦੇ ਵਿੱਚ ਇਹ ਪਰਚੇਜ਼ਰ ਹੈਗੀਆਂ। ਅਸੀਂ ਇਹਨਾਂ ਨੂੰ ਫਿਰ ਵੀ ਰਿਕੁਐਸਟ ਕਰੀ ਸੀ, ਮੇਰੇ ਕੋਲ ਵੀ ਆਏ, ਮੇਰੇ ਕੋਲ ਸ਼ਹਿਰ ਸ਼ਹਿਰ ਦੇ ਮੋਹਤਬਰ ਬੰਦਿਆਂ ਫੋਨ ਵੀ ਆਇਆ, ਮੈਂ ਵੀ ਉਹਨਾਂ ਨੂੰ ਮਿਲਿਆ ਸੀਗਾ। ਮੈਂ ਕਿਹਾ ਤੁਸੀਂ ਗੱਲ ਇਦਾਂ ਹੈਗੀ ਆ, ਆਪਣੇ ਜਿਹੜੇ ਪਰਚੇਜ਼ਰ ਹੈਗੇ ਆ ਲੈਟਰ ਪੈਡ ਤੇ ਲਿਖ ਕੇ ਫਲੋਰ ਮਿਲਾਂ ਲਿਖ ਕੇ ਦੇ ਦੇਣਾ ਕਿ ਅਸੀਂ ਆਪਣਾ ਪਰਚੇਜ਼ਰ ਚੇਂਜ ਕਰਤਾ ਹੈ, ਸਾਡੀ ਪਰਚੇਜ਼ ਉਹ ਕਰੇਗਾ, ਅਸੀਂ ਕਣਕ ਦੇਣ ਨੂੰ ਤਿਆਰ ਹੈਗੇ ਆ। ਇਸ ਤੋਂ ਇਲਾਵਾ ਕੋਈ ਰੌਲਾ ਨਹੀਂ ਹੈਗਾ। ਤੁਹਾਡੇ ਮੂਹਰੇ ਸਾਰੀ ਗੱਲਾਂ ਮੈਂ ਐਕਸਪਲੇਨ ਕਰਤੀਆਂ ਹੈਗੀਆਂ। ਬਾਕੀ ਤੁਹਾਡੀ ਸਾਰੇ ਆੜਤੀ ਭਰਾ ਬੈਠੇ ਹੋ, ਜ਼ਿਮੀਂਦਾਰ ਭਰਾ ਬੈਠੇ ਹੋ, ਤੁਸੀਂ ਜੋ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ ਐਜ਼ ਪਰ ਕਾਨੂੰਨ। ਮੈਨੂੰ ਕੋਈ ਤਰ੍ਹਾਂ ਜੇ ਮੈਂ ਕਾਨੂੰਨ ਤੋਂ ਵੀ ਬਾਹਰ ਕੰਮ ਕਰੂੰਗਾ ਤਾਂ ਮੈਂ
ਮੇਰਾ ਨਾਮ ਦਵਿੰਦਰ ਸਿੰਘ ਹੈ, ਅਨਾਜ ਮੰਡੀ ਤੋਂ ਮੈਂ ਪ੍ਰੈਜ਼ੀਡੈਂਟ ਹੈ। ਦੂਜੀ ਵਾਰੀ ਪ੍ਰਧਾਨ ਬਣਿਆ। ਮੇਰੇ ਭਾਈਚਾਰੇ ਨੇ ਮੈਨੂੰ ਸੇਵਾ ਦਈ ਹੈ, ਇਹਨਾਂ ਨੂੰ ਵੀ ਲੋਕਾਂ ਨੇ ਸੇਵਾ ਦਈ ਹੈ। ਮਿਲਣ ਦਾ ਸਮਾਂ ਤੁਸੀਂ ਘੰਟੇ ਤੱਕ ਆ ਜਾਓ, ਤੁਸੀਂ ਦੋ ਘੰਟੇ ਤੱਕ ਆ ਜਾਓ। ਤੁਸੀਂ ਮੇਰੀ ਦੁਕਾਨ 'ਚ ਤਾਂ ਦੇਖੋ ਜਾ ਕੇ, ਪੰਜਾਹ ਬੰਦੇ ਬੈਠੇ ਆ, ਪੰਜਾਹ। ਕਦੇ ਕਿਸੇ ਨੂੰ ਰੋਕਿਆ? ਸਿੱਧੇ ਅੰਦਰ ਜਾਂਦੇ ਆ ਬਿਨਾਂ ਪਰਚੀ ਤੋਂ। ਇਹਦੇ ਨਾਲੋਂ ਵੱਡਾ ਅਹੁਦਾ ਤਾਂ ਮੇਰੇ ਕੋਲ ਹੈ, ਇਹ ਕਿਆ ਸਮਝਦਾ ਆਪਣੇ ਆਪ ਨੂੰ?
ਕੀ ਮੁਸ਼ਕਲ ਆ ਗਈ ਸਰ ਹੁਣ?
ਜਿੰਨਾ ਤੰਗ ਕਰਿਆ ਜਾ ਰਿਹਾ ਸਬਜ਼ੀ ਮੰਡੀ ਦੇ ਆੜਤੀ, ਅਨਾਜ ਮੰਡੀ ਦੇ ਆੜਤੀ, ਇਹ ਸਾਨੂੰ ਸਮਝਦਾ ਚੋਰ। ਆਪ ਬਣਿਆ ਵਾ ਬਹੁਤ ਜ਼ਿਆਦਾ ਸਾਧ, ਸਾਨੂੰ ਚੋਰ ਸਮਝਦਾ ਇਹ। ਕੰਡਾ ਚੈੱਕ ਕਰਿਆ ਜਿਹੜੇ ਬੰਦੇ ਦਾ, ਜੇ ਉਹਦਾ ਵਜਨ ਵਧਿਆ ਤਾਂ ਉਹ ਪ੍ਰਾਈਵੇਟ ਆਪਣੀ ਕਣਕ ਨੂੰ ਸਾਫ਼ ਕਰਾ ਕੇ ਲਿਜਾ ਰਿਹਾ ਤਾਂ ਬੰਦਾ ਸੱਠ ਨੰਬਰ ਤੇ, ਹਾਂ, ਆਪਣੇ ਘਰ ਲਿਜਾ ਰਿਹਾ ਸੀ ਸਾਫ਼ ਕਰਕੇ।
ਜ਼ਿਮੀਂਦਾਰ ਨੇ ਕਿਹਾ ਹੈ।
ਹਾਂ, ਜ਼ਿਮੀਂਦਾਰ ਨੇ ਆਪ ਸਟੇਟਮੈਂਟ ਦਈ ਹੈ ਵੀ ਮੈਂ ਆਪਣੀ ਸਾਫ਼ ਕਰਾ ਕੇ ਕਣਕ ਘਰ ਲੈ ਕੇ ਜਾ ਰਿਹਾ। ਜਿਹੜੇ ਬੰਦੇ ਦਾ ਕੱਲ ਕੰਡਾ ਚੈੱਕ ਕਰਿਆ, ਕਣੀਆਂ ਪੈ ਗਈਆਂ, ਜੂਟ ਦਾ ਬਾਰਦਾਨਾ ਮੱਲੋ ਮੱਲੀ। ਜ਼ਿਆਦਾ ਨਹੀਂ ਜੇ ਜੇ ਆਪਾਂ ਇੱਕ ਡੱਬਾ ਵੀ ਪਾਣੀ ਦਾ ਗਿਰ ਜਵੇ, ਜ਼ਿਆਦਾ ਨਹੀਂ ਜੇ ਕਿਲੋ ਵਜਨ ਦਾ ਵੱਧ ਜਾਂਦਾ ਕੱਟੇ ਦਾ। ਉਸ ਕਾਰਨ ਉਹਦਾ ਸੱਤ ਅੱਠ ਸੌ ਗ੍ਰਾਮ, ਬਿੱਟੂ ਦਾ ਕਿੱਥੇ ਆ ਬਿੱਟੂ, ਉਹਦਾ ਵਜਨ ਵੱਧ ਗਿਆ ਸੱਤ ਅੱਠ ਸੌ ਗ੍ਰਾਮ। ਕੋਈ ਜ਼ਿਮੀਂਦਾਰ ਨੇ ਇਤਰਾਜ਼ ਨਹੀਂ ਕਰਿਆ। ਇਹ ਜ਼ਿਮੀਂਦਾਰਾਂ ਦਾ ਸਾਡਾ ਨੌ ਮਾਸ ਦਾ ਰਿਸ਼ਤਾ ਖਰਾਬ ਕਰਨਾ ਚਾਹੁੰਦਾ ਇੱਥੇ ਬੈਠ ਕੇ। ਇਹ ਕੰਮ ਮੰਡੀ ਦੇ ਕੋਈ ਨਹੀਂ ਕਰਦਾ, ਇਹ ਆਪ ਦੇ ਕੋਈ ਬਿਜ਼ਨਸ ਦੇ ਕੰਮ ਕਰ ਰਿਹਾ, ਕੋਈ ਗੋਬਿੰਦਗੜ੍ਹ ਦਾ ਕੰਮ ਕਰ ਰਿਹਾ। ਸਾਡਾ ਕੰਮ ਦੇ ਵਿੱਚ ਇਹ ਰੋਕ ਲਾ ਰਿਹਾ ਉਲਟਾ। ਕੰਮ ਕਿਹਾ ਵੀ ਸਾਨੂੰ ਕੋਈ ਵੋਟਾਂ ਦੀ ਲੋੜ ਨਹੀਂ, ਅਸੀਂ ਤਾਂ ਕਰਾਂਗੇ।
ਜ਼ਿਮੀਂਦਾਰ ਜੀ ਕੱਲ ਖੁਸ਼ ਹੋ ਕੇ ਗਿਆ, ਉਹ ਕਹਿੰਦਾ ਮੈਂ ਲਵਾਈ ਸੀ ਅੱਸੀ ਕੁਇੰਟਲ ਵਜਨ, ਮੇਰਾ ਹੋਇਆ ਸਤਾਸੀ ਕੁਇੰਟਲ ਵਜਨ, ਵੀ ਮੇਰਾ ਵਜਨ ਬਿਲਕੁਲ ਸਹੀ ਹੈ। ਉਹ ਕਹਿੰਦਾ ਜਦੋਂ ਲੋੜ ਹੋ ਮੈਨੂੰ ਹਾਜ਼ਰ ਨਾ ਕਹਿੰਦਾ।
ਸਾਡਾ ਹੱਲੇ ਹੱਲ ਹੈ ਮਾਰਕੀਟ ਕਮੇਟੀ ਦਾ ਸਕੱਤਰ ਆ ਸਾਡੇ ਨਾਲ ਅਟੈਚ ਹੈ, ਉਹੀ ਸਾਡਾ ਕੰਮ ਕਰੂਗਾ, ਅਸੀਂ ਕਿਸੇ ਹੋਰ ਬੰਦੇ ਨੂੰ ਨਹੀਂ ਜਾਣਦੇ। ਬਾਕੀ ਆੜਤੀ ਵੀਰਾਂ ਨੂੰ ਮੈਂ ਅਪੀਲ ਕਰਦਾ, ਤੁਸੀਂ ਕਿਸੇ ਨੇ ਮਾਰਕੀਟ ਕਮੇਟੀ ਨਹੀਂ ਆਣਾ, ਮੈਂ ਬੈਠਿਆ ਉਰੇ, ਮੈਨੂੰ ਫੋਨ ਕਰੋ, ਅਸੀਂ ਆਪੇ ਕਰਾਵਾਂਗੇ ਕੰਮ।